ਅਸਲ 'ਚ ਮੇਰੇ ਮਾਤਾ ਬਲਵੀਰ ਕੌਰ ਜੀ ਕੱਲ੍ਹ ਵਾਹਿਗੁਰੂ ਜੀ ਦੇ ਹੁਕਮ ਵਿੱਚ ਅਕਾਲ ਚਲਾਣਾ ਕਰ ਗਏ। ਉਹ ਭਜਨ ਬੰਦਗੀ ਵਾਲੀ ਰੂਹ ਸਨ। ਕੱਲ੍ਹ ਮੇਰੇ ਘਰੋਂ ਮੇਰੀ ਵਾਈਫ ਘਰ ਸੀ ਇਕੱਲੀ, ਉਹਨਾਂ ਨੇ ਜਾਣ ਤੋਂ ਪਹਿਲਾਂ ਕਿਹਾ ਵੀ ਮੈਂ ਜਾ ਰਹੀ ਹਾਂ, ਆ ਆਪਣੀਆਂ ਚਾਬੀਆਂ, ਆਹ ਆਪਣੇ ਕੱਪੜੇ। ਇੰਨੀ ਗੱਲ ਕਹਿ ਕੇ ਜਲ ਦਾ ਘੁੱਟ ਪੀ ਕੇ ਉਹ ਅਕਾਲ ਚਲਾਣਾ ਕਰ ਗਏ। ਅਸੀਂ ਵਾਹਿਗੁਰੂ ਜੀ ਦੇ ਹੁਕਮ ਅਨੁਸਾਰ, ਉਹਦਾ ਭਾਣਾ ਹੈ, ਜੋ ਆਇਆ ਉਹਨੇ ਜਾਣਾ ਹੀ ਹੈ। ਅਸੀਂ ਕਿਉਂ ਲੱਗਾ ਹੈ, ਅੱਜ ਮਾਂ ਗਈ, ਕੱਲ੍ਹ ਨੂੰ ਅਸੀਂ ਜਾਣੇ ਆ, ਪਰ ਜਿਹੜਾ ਭੇਜਣ ਵਾਲਾ ਹੈ ਤੇ ਬੁਲਾਉਣ ਵਾਲਾ ਹੈ ਨਾ, ਉਹਦਾ ਸ਼ੁਕਰਾਨਾ ਕਰੀਏ। ਤੇ ਮੈਂ ਸਮੂਹ ਸੰਗਤ ਦਾ, ਇਸ ਸ਼ਹਿਰ ਦੀ ਸੱਚੀ ਲੋ ਬਾਹਰੋਂ ਸਾਰੀ ਸੰਗਤ ਦਾ ਧੰਨਵਾਦੀ ਹਾਂ। ਮੈਂ ਤਾਂ ਕਿਸੇ ਦੁੱਖ ਸੁੱਖ 'ਚ ਪਹੁੰਚ ਵੀ ਨਹੀਂ ਸਕਦਾ, ਪਰ ਇਹ ਸੰਗਤ ਮੈਨੂੰ ਅਸੀਸਾਂ ਦੇਣ ਆਈ ਹੈ। ਤੁਹਾਡਾ ਪ੍ਰੈਸ ਵਾਲਿਆਂ ਦਾ ਬਹੁਤ ਧੰਨਵਾਦ। ਤੇ ਤੇਰਾਂ ਤਰੀਕ ਨੂੰ ਭੋਗ ਹੈ ਬਾਰਾਂ ਤੋਂ ਦੋ, ਤੇ ਆਪਣਾ ਬੁੱਧਵਾਰ ਸੱਤ ਤਰੀਕ ਸੱਤ ਫਰਵਰੀ ਨੂੰ ਮਾਤਾ ਜੀ ਅੰਗੀਠਾ ਚੁਣਾ, ਗੁਰਦੁਆਰਾ ਗੁਰਗਿਆਨ ਪ੍ਰਕਾਸ਼ ਜਵੱਦੀ ਕਲਾਂ। ਆਪ ਜੀ ਜ਼ਰੂਰ ਆਇਓ। ਨਹੀਂ, ਠੀਕ ਸਨ, ਥੋੜੇ ਬਹੁਤੇ ਢਿੱਲੇ ਸਨ, ਉਹ ਠੀਕ ਸਨ। ਚਲ ਚੰਗਾ ਜੀ, ਵਾਹਿ ਖਾਲਸਾ। ਅਸਲ 'ਚ ਮੇਰੇ ਮਾਤਾ ਬਲਵੀਰ ਕੌਰ ਜੀ ਕੱਲ੍ਹ ਵਾਹਿਗੁਰੂ ਜੀ ਦੇ ਹੁਕਮ ਵਿੱਚ ਅਕਾਲ ਚਲਾਣਾ ਕਰ ਗਏ। ਉਹ ਭਜਨ ਬੰਦਗੀ ਵਾਲੀ ਰੂਹ ਸਨ। ਕੱਲ੍ਹ ਮੇਰੇ ਘਰੋਂ ਮੇਰੀ ਵਾਈਫ ਘਰ ਸੀ ਇਕੱਲੀ, ਉਹਨਾਂ ਨੇ ਜਾਣ ਤੋਂ ਪਹਿਲਾਂ ਕਿਹਾ ਵੀ ਮੈਂ ਜਾ ਰਹੀ ਹਾਂ, ਆ ਆਪਣੀਆਂ ਚਾਬੀਆਂ, ਆਹ ਆਪਣੇ ਕੱਪੜੇ। ਇੰਨੀ ਗੱਲ ਕਹਿ ਕੇ ਜਲ ਦਾ ਘੁੱਟ ਪੀ ਕੇ ਉਹ ਅਕਾਲ ਚਲਾਣਾ ਕਰ ਗਏ। ਅਸੀਂ ਵਾਹਿਗੁਰੂ ਜੀ ਦੇ ਹੁਕਮ ਅਨੁਸਾਰ, ਉਹਦਾ ਭਾਣਾ ਹੈ, ਜੋ ਆਇਆ ਉਹਨੇ ਜਾਣਾ ਹੀ ਹੈ। ਅਸੀਂ ਕਿਉਂ ਲੱਗਾ ਹੈ, ਅੱਜ ਮਾਂ ਗਈ, ਕੱਲ੍ਹ ਨੂੰ ਅਸੀਂ ਜਾਣੇ ਆ, ਪਰ ਜਿਹੜਾ ਭੇਜਣ ਵਾਲਾ ਹੈ ਤੇ ਬੁਲਾਉਣ ਵਾਲਾ ਹੈ ਨਾ, ਉਹਦਾ ਸ਼ੁਕਰਾਨਾ ਕਰੀਏ। ਤੇ ਮੈਂ ਸਮੂਹ ਸੰਗਤ ਦਾ, ਇਸ ਸ਼ਹਿਰ ਦੀ ਸੱਚੀ ਲੋ ਬਾਹਰੋਂ ਸਾਰੀ ਸੰਗਤ ਦਾ ਧੰਨਵਾਦੀ ਹਾਂ। ਮੈਂ ਤਾਂ ਕਿਸੇ ਦੁੱਖ ਸੁੱਖ 'ਚ ਪਹੁੰਚ ਵੀ ਨਹੀਂ ਸਕਦਾ, ਪਰ ਇਹ ਸੰਗਤ ਮੈਨੂੰ ਅਸੀਸਾਂ ਦੇਣ ਆਈ ਹੈ। ਤੁਹਾਡਾ ਪ੍ਰੈਸ ਵਾਲਿਆਂ ਦਾ ਬਹੁਤ ਧੰਨਵਾਦ। ਤੇ ਤੇਰਾਂ ਤਰੀਕ ਨੂੰ ਭੋਗ ਹੈ ਬਾਰਾਂ ਤੋਂ ਦੋ, ਤੇ ਆਪਣਾ ਬੁੱਧਵਾਰ ਸੱਤ ਤਰੀਕ ਸੱਤ ਫਰਵਰੀ ਨੂੰ ਮਾਤਾ ਜੀ ਅੰਗੀਠਾ ਚੁਣਾ, ਗੁਰਦੁਆਰਾ ਗੁਰਗਿਆਨ ਪ੍ਰਕਾਸ਼ ਜਵੱਦੀ ਕਲਾਂ। ਆਪ ਜੀ ਜ਼ਰੂਰ ਆਇਓ। ਨਹੀਂ, ਠੀਕ ਸਨ, ਥੋੜੇ ਬਹੁਤੇ ਢਿੱਲੇ ਸਨ, ਉਹ ਠੀਕ ਸਨ। ਚਲ ਚੰਗਾ ਜੀ, ਵਾਹਿ ਖਾਲਸਾ। ਅਸਲ 'ਚ ਮੇਰੇ ਮਾਤਾ ਬਲਵੀਰ ਕੌਰ ਜੀ ਕੱਲ੍ਹ ਵਾਹਿਗੁਰੂ ਜੀ ਦੇ ਹੁਕਮ ਵਿੱਚ ਅਕਾਲ ਚਲਾਣਾ ਕਰ ਗਏ। ਉਹ ਭਜਨ ਬੰਦਗੀ ਵਾਲੀ ਰੂਹ ਸਨ। ਕੱਲ੍ਹ ਮੇਰੇ ਘਰੋਂ ਮੇਰੀ ਵਾਈਫ ਘਰ ਸੀ ਇਕੱਲੀ, ਉਹਨਾਂ ਨੇ ਜਾਣ ਤੋਂ ਪਹਿਲਾਂ ਕਿਹਾ ਵੀ ਮੈਂ ਜਾ ਰਹੀ ਹਾਂ, ਆ ਆਪਣੀਆਂ ਚਾਬੀਆਂ, ਆਹ ਆਪਣੇ ਕੱਪੜੇ। ਇੰਨੀ ਗੱਲ ਕਹਿ ਕੇ ਜਲ ਦਾ ਘੁੱਟ ਪੀ ਕੇ ਉਹ ਅਕਾਲ ਚਲਾਣਾ ਕਰ ਗਏ। ਅਸੀਂ ਵਾਹਿਗੁਰੂ ਜੀ ਦੇ ਹੁਕਮ ਅਨੁਸਾਰ, ਉਹਦਾ ਭਾਣਾ ਹੈ, ਜੋ ਆਇਆ ਉਹਨੇ ਜਾਣਾ ਹੀ ਹੈ। ਅਸੀਂ ਕਿਉਂ ਲੱਗਾ ਹੈ, ਅੱਜ ਮਾਂ ਗਈ, ਕੱਲ੍ਹ ਨੂੰ ਅਸੀਂ ਜਾਣੇ ਆ, ਪਰ ਜਿਹੜਾ ਭੇਜਣ ਵਾਲਾ ਹੈ ਤੇ ਬੁਲਾਉਣ ਵਾਲਾ ਹੈ ਨਾ, ਉਹਦਾ ਸ਼ੁਕਰਾਨਾ ਕਰੀਏ। ਤੇ ਮੈਂ ਸਮੂਹ ਸੰਗਤ ਦਾ, ਇਸ ਸ਼ਹਿਰ ਦੀ ਸੱਚੀ ਲੋ ਬਾਹਰੋਂ ਸਾਰੀ ਸੰਗਤ ਦਾ ਧੰਨਵਾਦੀ ਹਾਂ। ਮੈਂ ਤਾਂ ਕਿਸੇ ਦੁੱਖ ਸੁੱਖ 'ਚ ਪਹੁੰਚ ਵੀ ਨਹੀਂ ਸਕਦਾ, ਪਰ ਇਹ ਸੰਗਤ ਮੈਨੂੰ ਅਸੀਸਾਂ ਦੇਣ ਆਈ ਹੈ। ਤੁਹਾਡਾ ਪ੍ਰੈਸ ਵਾਲਿਆਂ ਦਾ ਬਹੁਤ ਧੰਨਵਾਦ। ਤੇ ਤੇਰਾਂ ਤਰੀਕ ਨੂੰ ਭੋਗ ਹੈ ਬਾਰਾਂ ਤੋਂ ਦੋ, ਤੇ ਆਪਣਾ ਬੁੱਧਵਾਰ ਸੱਤ ਤਰੀਕ ਸੱਤ ਫਰਵਰੀ ਨੂੰ ਮਾਤਾ ਜੀ ਅੰਗੀਠਾ ਚੁਣਾ ਗੁਰਦੁਆਰਾ ਗੁਰਗਿਆਨ ਪ੍ਰਕਾਸ਼ ਜਵੱਦੀ ਕਲਾਂ, ਆਪ ਜੀ ਜ਼ਰੂਰ ਆਇਓ। ਨਹੀਂ, ਠੀਕ ਸਨ, ਥੋੜੇ ਬਹੁਤੇ ਢਿੱਲੇ ਸਨ, ਉਹ ਠੀਕ ਸਨ। ਚਲ ਚੰਗਾ ਜੀ, ਵਾਹਿ ਖਾਲਸਾ।